ਪੰਜਾਬ ਵਿੱਚ ਦੇਹਧਾਰੀ ਗੁਰਤਾ ਦਾ ਪ੍ਰਚਾਰ ਕਰਕੇ ਸ਼ਬਦ ਗੁਰੂ ਨੂੰ ਚੁਣੌਤੀ ਦੇਣ ਅਤੇ ਧਰਮ ਦੇ ਨਾਂ ਤੇ ਕੁਕਰਮ ਕਮਾਉਣ ਵਾਲਾ ਦੰਭਵਾਦ ਉਦੋਂ ਭਾਰਤੀ ਸਟੇਟ ਵੱਲੋਂ ਅਸ਼ਵਮੇਧ ਜੱਗ ਦੇ ਘੋੜੇ ਵਾਂਗ ਪੰਜਾਬ ਵਿੱਚ ਖੁੱਲ੍ਹਾ ਛੱਡਿਆ ਹੋਇਆ ਸੀ, ਜਿਸ ਨੂੰ ਸੰਤ ਜਰਨੈਲ ਸਿੰਘ ਨੇ ਅੱਗੇ ਵਧ ਕੇ ਰੋਕਿਆ। ਪਾਠਕਾਂ ਦੀ ਜਾਣਕਾਰੀ ਲਈ ਪਹਿਲਾਂ ਦੱਸ ਦਿਆਂ ਕਿ ਪੁਰਾਣੇ ਜ਼ਮਾਨੇ ਵਿੱਚ ਖੁਦ ਨੂੰ ਸਭ ਤੋਂ ਵੱਧ ਤਾਕਤਵਰ ਸਾਬਤ ਕਰਨ ਲਈ ਰਾਜੇ ਇੱਕ ਅਸ਼ਵਮੇਧ ਜੱਗ ਕਰਦੇ ਸਨ। ਹਿੰਦੀ ਵਿੱਚ ਅਸ਼ਵ ਘੋੜੇ ਨੂੰ ਕਿਹਾ ਜਾਂਦਾ ਹੈ। ਤਾਕਤਵਰ ਰਾਜੇ ਘੋੜੇ ਦੇ ਮੱਥੇ ਤੇ ਜਿੱਤ ਦੀ ਚਿੱਠੀ ਚਿਪਕਾ ਕੇ ਘੋੜਾ ਖੁੱਲ੍ਹਾ ਛੱਡ ਦਿੰਦੇ ਸਨ। ਘੋੜੇ ਦੇ ਨਾਲ ਰਾਜੇ ਦੇ ਸਿਪਾਹੀ ਹੁੰਦੇ। ਉਹ ਘੋੜਾ ਜਿਸ ਵੀ ਨੇੜਲੇ ਰਾਜ ਵਿੱਚ ਵੜ ਜਾਂਦਾ, ਉਹ ਇਲਾਕਾ ਉਸ ਰਾਜੇ ਦੇ ਅਧੀਨ ਮੰਨਿਆ ਜਾਂਦਾ। ਜੇ ਕੋਈ ਉਸ ਘੋੜੇ ਨੂੰ ਰੋਕਣ ਦੀ ਜੁਰਅਤ ਕਰਦਾ ਤਾਂ ਇਹ ਘੋੜਾ ਖੁੱਲ੍ਹਾ ਛੱਡ ਕੇ ਜੱਗ ਕਰਨ ਵਾਲੇ ਰਾਜੇ ਨੂੰ ਚੁਣੌਤੀ ਮੰਨੀ ਜਾਂਦੀ ਅਤੇ ਯੁੱਧ ਕਰਨ ਦਾ ਐਲਾਨ ਸਮਝੀ ਜਾਂਦੀ। ਫਿਰ ਪਹਿਲਾਂ ਤਾਂ ਘੋੜੇ ਦੇ ਨਾਲ ਜਾ ਰਹੇ ਸਿਪਾਹੀ ਘੋੜਾ ਰੋਕਣ ਵਾਲੇ ਨਾਲ ਲੜਦੇ ਤੇ ਜੇਕਰ ਮਸਲਾ ਵਧੇਰੇ ਗੰਭੀਰ ਹੁੰਦਾ ਤਾਂ ਪਿੱਛੋਂ ਹੋਰ ਫੌਜ ਆ ਜਾਂਦੀ ਤੇ ਯੁੱਧ ਹੁੰਦਾ। ਇਹ ਰਵਾਇਤ ਬੇਸ਼ੱਕ ਪੁਰਾਤਨ ਰਾਜਤੰਤਰ ਦੀ ਸੀ, ਪਰ ਉੱਨੀ ਸੌ ਸੰਤਾਲੀ ਤੋਂ ਬਾਅਦ ਪੰਜਾਬ ਦੀ ਧੌਣ ਨਿਵਾਉਣ ਲਈ ਯਤਨਸ਼ੀਲ ਰੰਗ ਬਰੰਗੇ ਹਿੰਦੂ ਲੀਡਰ, ਜੋ ਖੁਦ ਨੂੰ ਭਾਰਤੀ ਲੋਕਤੰਤਰ ਦੇ ਸੰਚਾਲਕ ਤੇ ਇਸ ਤੋਂ ਵੀ ਵਧੇਰੇ ਲੋਕਤੰਤਰ ਦੇ ਮਾਲਕ ਸਮਝਦੇ ਸਨ, ਉਹਨਾਂ ਨੇ ਆਪਣੇ ਵੱਲੋਂ ਸਿੱਖ ਕੌਮ ਨੂੰ ਸਾਹ ਸੱਤਹੀਣ ਕਰ ਦੇਣ ਤੋਂ ਬਾਅਦ ਪੰਜਾਬ ਵਿੱਚ ਆਪਣੇ ਢੰਗ ਨਾਲ ਅਸ਼ਵਮੇਧ ਜੱਗ ਆਰੰਭ ਕੀਤਾ ਹੋਇਆ ਸੀ। ਇਹਨਾਂ ਹਾਕਮਾਂ ਨੇ ਲੰਮੇ ਸਮੇਂ ਤੋਂ ਪੰਜਾਬ ਅੰਦਰ ਦੇਹਧਾਰੀ ਗੁਰੂ ਡੰਮ ਦਾ ਅਸ਼ਵਮੇਧ ਘੋੜਾ ਖੁੱਲ੍ਹਾ ਛੱਡ ਦਿੱਤਾ ਸੀ। ਪੰਜਾਬ ਦੀ ਧਰਤੀ ਤੇ ਖੌਰੂ ਪਾਉਂਦਾ ਇਹ ਦੰਭਵਾਦ ਦਾ ਘੋੜਾ ਹਿੰਦੂ ਹਾਕਮ ਧਿਰ ਨੂੰ ਅਪਾਰ ਖੁਸ਼ੀ ਪ੍ਰਦਾਨ ਕਰ ਰਿਹਾ ਸੀ। ਇਹ ਤੱਥ ਇਸ ਹਾਕਮ ਸ਼੍ਰੇਣੀ ਦੀ ਖੁਸ਼ੀ ਨੂੰ ਦਿਨ ਦੂਣਾ ਤੇ ਰਾਤ ਚੌਣਾ ਕਰ ਜਾਂਦਾ ਸੀ ਕਿ ਇਸ ਘੋੜੇ ਨੂੰ ਚੁਣੌਤੀ ਦੇਣ ਲਈ ਕੋਈ ਸੂਰਮਾ ਨਹੀਂ ਸੀ ਨਿੱਤਰ ਰਿਹਾ। ਹਾਂ, ਸੰਤ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਤੇ ਕਈ ਹੋਰ ਸਿੱਖ ਸੰਸਥਾਵਾਂ ਨੇ ਇਸ ਹਕੂਮਤੀ ਪੈਂਤੜੇ ਵਿਰੁੱਧ ਆਵਾਜ਼ ਬੁਲੰਦ ਕੀਤੀ ਤੇ ਇਸ ਵਿਰੁੱਧ ਕੌਮ ਨੂੰ ਜਾਗਰੂਕ ਕਰਨ ਦਾ ਮੁੱਢਲਾ ਫਰਜ਼ ਬੇਬਾਕੀ ਨਾਲ ਨਿਭਾਇਆ। ਫਿਰ ਦਿੱਲੀ ਹਕੂਮਤ ਦਾ ਤਖਤ ਉਦੋਂ ਡੋਲਿਆ ਜਦੋਂ ਤੇਰਾਂ ਅਪ੍ਰੈਲ ਸੰਨ ਉੱਨੀ ਸੌ ਅਠੱਤਰ ਨੂੰ ਦਮਦਮੀ ਟਕਸਾਲ ਦੇ ਚੌਦ੍ਹਵੇਂ ਮੁਖੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਅਖੰਡ ਕੀਰਤਨੀ ਜਥੇ ਦੇ ਸਹਿਯੋਗ ਨਾਲ ਅੰਮ੍ਰਿਤਸਰ ਦੀ ਧਰਤੀ ਤੇ ਹਾਕਮਾਂ ਦੇ ਛੱਡੇ ਇਸ ਅਸ਼ਵਮੇਧ ਜੱਗ ਦੇ ਘੋੜੇ ਦੀ ਲਗਾਮ ਫੜ ਕੇ ਰੋਕ ਲੈਣ ਦਾ ਖਾਲਸਾਈ ਪੈਂਤੜਾ ਵਰਤਿਆ। ਪਹਿਲੇ ਟਕਰਾਅ ਵਿੱਚ ਤੇਰਾਂ ਗੁਰੂ ਕੇ ਸਿੰਘਾਂ ਦੀ ਸ਼ਹਾਦਤ ਅਤੇ ਅਠੱਤਰ ਦੇ ਜ਼ਖਮੀ ਹੋਣ ਦੀ ਘਟਨਾ ਨੇ ਸਪਸ਼ਟ ਕਰ ਦਿੱਤਾ ਸੀ ਕਿ ਹਕੂਮਤ ਨੇ ਆਪਣੀ ਇਹ ਖੇਡ ਖੇਡਣ ਲਈ ਕਿੰਨੀ ਤਾਕਤ ਝੋਕੀ ਹੋਈ ਸੀ। ਪਰ ਹੁਣ ਇਸ ਹਕੂਮਤੀ ਤਾਕਤ ਦੀ ਬੁਥਾੜ ਭੰਨਣ ਵਾਲਾ ਖਾਲਸਾ ਮੈਦਾਨ ਵਿੱਚ ਨਿੱਤਰ ਆਇਆ ਸੀ। ਉਸ ਹਾਲਾਤ ਅੰਦਰ ਨਿਹੱਥੀ ਤੇ ਨਿਤਾਣੀ ਕਰ ਦਿੱਤੀ ਗਈ ਸਿੱਖ ਕੌਮ ਨੂੰ ਧੌਣ ਉਤਾਂਹ ਚੱਕ ਕੇ ਤੁਰਨ ਦੀ ਅਦਾ ਚੇਤੇ ਕਰਵਾਉਣੀ ਵੀ ਇੱਕ ਬਿਖਮ ਕਾਰਜ ਸੀ। ਪਰ ਇਹ ਸਿਹਰਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਸਿਰ ਹੈ ਕਿ ਉਹਨਾਂ ਨੇ ਸਿੱਖ ਗੱਭਰੂਆਂ ਨੂੰ ਖਾਲਸੇ ਦੇ ਮੂਲ ਨਾਲ ਜੋੜ ਕੇ ਉਹਨਾਂ ਅੰਦਰ ਹਥਿਆਰ ਚੁੱਕਣ ਦੀ ਜੁਰਅਤ ਅਤੇ ਕੌਮ ਦੇ ਦੁਸ਼ਮਣਾਂ ਨੂੰ ਦਿੱਲੀ ਦੇ ਗੜ੍ਹਾਂ 'ਚ ਜਾ ਜਾ ਕੇ ਮਾਰਨ ਦੀ ਸਮਰੱਥਾ ਮੁੜ ਜਗਾ ਦਿੱਤੀ।
ਅਸਲ ਵਿੱਚ ਇਸ ਬੇਪਰਵਾਹ ਧਰਮੀ ਜਰਨੈਲ ਨੇ ਦਿੱਲੀ ਤਖ਼ਤ ਦੇ ਸਾਵੇਂ ਹੋ ਕੇ ਉਸ ਨੂੰ ਲਲਕਾਰਨ ਦੇ ਨਾਲ-ਨਾਲ ਸਿੱਖ ਦਿਲਾਂ ਦੀਆਂ ਡੂੰਘੀਆਂ ਤਹਿਆਂ 'ਚ ਦਫ਼ਨ ਹੁੰਦੀ ਜਾ ਰਹੀ ਜ਼ੁਲਮ ਜਬਰ ਦੇ ਵਿਰੁੱਧ ਧਰਮ ਯੁੱਧ ਲੜਨ ਦੀ ਚਿਣਗ ਨੂੰ ਜਗਾਉਣ ਦਾ ਕਾਰਜ ਇਕੱਲਿਆਂ ਨੇ ਹੀ ਇਸ ਖੂਬੀ ਨਾਲ ਨਿਭਾਇਆ ਕਿ ਦਹਿਸ਼ਤ ਦੇ ਸਹਾਰੇ ਸੱਤਾ ਭੋਗਣ ਵਾਲਿਆਂ ਦੇ ਦਿਲਾਂ ਵਿੱਚ ਵੀ ਦਹਿਸ਼ਤ ਪੈਦਾ ਹੋ ਗਈ। ਸੰਤ ਭਿੰਡਰਾਂਵਾਲੇ ਅਤੇ ਉਹਨਾਂ ਦੇ ਸਾਥੀ ਨੂੰ ਹਕੂਮਤ ਵੱਲੋਂ ਦਿੱਤਾ ਗਿਆ ਇੱਕ ਨਾਮ ਦਹਿਸ਼ਤਗਰਦ ਇਹ ਦੱਸ ਪਾਉਂਦਾ ਹੈ ਕਿ ਹਕੂਮਤ ਦੇ ਸੰਚਾਲਕ ਉਸ ਸੂਰਮੇ ਦੇ ਯੁੱਧ ਲੜਨ ਦੀ ਕਲਾ ਤੋਂ ਕਿੰਨੇ ਭੈ-ਭੀਤ ਤੇ ਦਹਿਸ਼ਤ ਵਿੱਚ ਸਨ। ਸੰਤ ਭਿੰਡਰਾਂ ਵਾਲਿਆਂ ਸਮੇਤ ਹਜ਼ਾਰਾਂ ਸਿੱਖ ਗੱਭਰੂਆਂ ਦੀਆਂ ਛਾਤੀਆਂ ਗੋਲੀਆਂ ਨਾਲ ਛਲਨੀ ਕਰ ਦੇਣ ਤੋਂ ਬਾਅਦ ਵੀ ਹਾਕਮ ਸ਼੍ਰੇਣੀ ਇਸ ਖੌਫ ਤੋਂ ਸਰਖਰੂ ਨਹੀਂ ਹੋ ਸਕੀ। ਸੰਨ ਦੋ ਹਜ਼ਾਰ ਗਿਆਰਾਂ ਦੇ ਵਿੱਚ ਹਿੰਦੂ ਰਾਸ਼ਟਰ ਨੂੰ ਸਮਰਪਿਤ ਜਿਸ ਜਥੇਬੰਦੀ ਨੇ ਚੰਡੀਗੜ੍ਹ ਦੀ ਅਦਾਲਤ ਵਿੱਚੋਂ ਭਾਈ ਜਗਤਾਰ ਸਿੰਘ ਹਵਾਰਾ ਤੇ ਭਾਈ ਪਰਮਜੀਤ ਸਿੰਘ ਭਿਉਰਾ ਨੂੰ ਤਰੀਕ ਪੇਸ਼ੀ ਤੇ ਚੰਡੀਗੜ੍ਹ ਲਿਆਂਦੇ ਜਾਣ ਵਿਰੁੱਧ ਪਟੀਸ਼ਨ ਦਾਇਰ ਕੀਤੀ ਸੀ, ਉਸ ਨੇ ਦਲੀਲ ਦਿੱਤੀ ਕਿ ਭਾਈ ਹਵਾਰਾ ਤੇ ਭਿਉਰਾ ਨੂੰ ਪੇਸ਼ੀ ਤੇ ਚੰਡੀਗੜ੍ਹ ਲਿਆਂਦੇ ਜਾਣ ਸਮੇਂ ਦਹਿਸ਼ਤ ਪੈਦਾ ਹੁੰਦੀ ਹੈ, ਇਸ ਲਈ ਉਹਨਾਂ ਨੂੰ ਤਰੀਕ ਤੇ ਲਿਆਂਦੇ ਜਾਣ ਦੀ ਬਜਾਏ ਤਰੀਕਾਂ ਵੀਡੀਓ ਕਾਨਫਰੰਸਿੰਗ ਰਾਹੀਂ ਭੁਗਤਾਈਆਂ ਜਾਣ। ਜੇਕਰ ਅੱਜ ਵੀ ਹੱਥਕੜੀਆਂ ਅੰਦਰ ਜਕੜੇ ਸਿੱਖ ਜੁਝਾਰੂ ਹਿੰਦੂ ਰਾਸ਼ਟਰ ਦੇ ਵਰਕਰਾਂ ਵਿੱਚ ਦਹਿਸ਼ਤ ਪੈਦਾ ਕਰਨ ਦੇ ਸਮਰੱਥ ਨੇ, ਤਾਂ ਇਹ ਗੱਲ ਸਮਝੀ ਜਾ ਸਕਦੀ ਹੈ ਕਿ ਸੰਤ ਭਿੰਡਰਾਂਵਾਲੇ ਨੇ ਇਹ ਧਰਮ ਯੁੱਧ ਕਿੰਨੀ ਸ਼ਿੱਦਤ ਨਾਲ ਲੜਿਆ ਹੈ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਗੁਰੂ ਲਿਵ ਤੋਂ ਟੁੱਟਦੀ ਜਾ ਰਹੀ ਸਿੱਖ ਕੌਮ ਨੂੰ ਮੁੜ ਗੁਰੂ ਨਾਲ ਜੋੜ ਕੇ ਸਿਰ ਤੇ ਮੰਡਰਾ ਰਹੇ ਵਿਚਾਰਧਾਰਕ ਸੋਕੇ ਨੂੰ ਖਤਮ ਕਰ ਦਿੱਤਾ ਸੀ। ਸ਼ਸਤਰਬੱਧ ਸਿੱਖ ਜਵਾਨੀ ਦੀ ਅਗਵਾਈ ਸੰਭਾਲ ਕੇ ਜ਼ੁਲਮ ਤੇ ਜ਼ਾਲਮ ਨਾਲ ਟੱਕਰ ਲੈਣ ਵਾਲੇ ਇਸ ਕੌਮੀ ਜਰਨੈਲ ਨੇ ਜ਼ਾਲਮਾਂ ਵਿੱਚ ਮੌਤ ਦਾ ਸਹਿਮ ਅਤੇ ਮਜ਼ਲੂਮਾਂ ਵਿੱਚ ਜ਼ਿੰਦਗੀ ਦੀ ਆਸ ਪੈਦਾ ਕਰ ਦਿੱਤੀ ਸੀ। ਜਿਨ੍ਹਾਂ ਗਰੀਬਾਂ ਅਤੇ ਨਿਤਾਣਿਆਂ ਨੂੰ ਕਿਸੇ ਥਾਣੇ, ਕਿਸੇ ਕਚਹਿਰੀ ਵਿੱਚੋਂ ਨਿਆਂ ਨਹੀਂ ਸੀ ਮਿਲਦਾ, ਉਹ ਨਿਆਂ ਲਈ ਸੰਤ ਜਰਨੈਲ ਸਿੰਘ ਦੇ ਰਾਹੀਂ ਅਕਾਲ ਤਖ਼ਤ ਦੀ ਸੱਚੀ ਪਾਤਸ਼ਾਹੀ ਅੱਗੇ ਫਰਿਆਦੀ ਹੋਣ ਲੱਗ ਪਏ। ਉਹਨਾਂ ਦੀ ਪੁਕਾਰ ਸੁਣੀ ਜਾਂਦੀ ਤੇ ਇਸ ਤੇ ਤੁਰੰਤ ਕਾਰਵਾਈ ਹੁੰਦੀ। ਅੰਮ੍ਰਿਤਸਰ ਵਿੱਚ ਇੱਕ ਅਣਐਲਾਨੀ ਹਕੂਮਤ ਕਾਇਮ ਹੋ ਗਈ ਸੀ, ਜੋ ਕਿ ਹਰ ਕਿਸੇ ਨਾਲ ਇਨਸਾਫ ਕਰਨ ਦੇ ਸਮਰੱਥ ਸਾਬਤ ਹੋ ਰਹੀ ਸੀ। ਇਸ ਡਰਾਉਣੇ ਤੱਥ ਨੇ ਦਿੱਲੀ ਦੇ ਤਾਜਦਾਰਾਂ ਦੇ ਦਿਲ ਦੀਆਂ ਧੜਕਣਾਂ ਨੂੰ ਬੇਕਾਬੂ ਕਰ ਦਿੱਤਾ ਸੀ। ਡਰ ਸੀ ਕਿ ਹੋਰਨਾਂ ਸਟੇਟਾਂ 'ਚੋਂ ਵੀ ਇਸ ਰੋਲ ਮਾਡਲ ਦੇ ਮੱਦੇਨਜ਼ਰ ਲੋਕ ਉੱਠ ਨਾ ਖਲੋਣ। ਪਰ ਭਾਰਤ ਵਿਚਲੀ ਹਿੰਦੂ ਬਹੁਗਿਣਤੀ ਹਾਕਮ ਸ਼੍ਰੇਣੀ ਲਈ ਵਰਦਾਨ ਹੈ, ਜਿਸ ਨੂੰ ਹਿੰਦੂ ਹਿੱਤ ਦੇ ਨਾਅਰੇ ਹੇਠ ਇਕੱਠਾ ਕਰਕੇ ਕਿਸੇ ਵੀ ਹੱਕੀ ਅੰਦੋਲਨ ਵਿਰੁੱਧ ਸੌਖ ਨਾਲ ਹੀ ਵਰਤਿਆ ਜਾ ਸਕਦਾ ਹੈ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਵਿਰੋਧ ਵਿੱਚ ਤਾਂ ਕੁਝ ਕੁ ਜਿਉਂਦੀਆਂ ਜ਼ਮੀਰਾਂ ਨੂੰ ਛੱਡ ਕੇ ਭਾਰਤੀ ਹਕੂਮਤ ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਦੇ ਹਿੰਦੂਆਂ ਨੂੰ ਹੀ ਨਹੀਂ, ਬਲਕਿ ਵਧੇਰੇ ਵਿਰੋਧੀ ਸਿਆਸੀ ਪਾਰਟੀਆਂ ਨੂੰ ਵੀ ਲਾਮਬੰਦ ਕਰਨ ਵਿੱਚ ਸਫਲ ਹੋ ਗਈ। ਇੰਨਾ ਹੀ ਨਹੀਂ, ਸਿੱਖ ਕੌਮ ਦੇ ਅੰਦਰੋਂ ਜ਼ਮੀਰ ਫਰੋਸ਼ ਲੀਡਰਾਂ ਦੀ ਰਹਿੰਦ ਖੂੰਹਦ ਵੀ ਇੱਕ ਈਰਖਾ ਵਸ ਇਸ ਧਰਮੀ ਜਰਨੈਲ ਦੇ ਵਿਰੋਧ ਵਿੱਚ ਭੁਗਤ ਗਈ। ਭਰੇ ਹੋਏ ਦੀਵਾਨਾਂ ਵਿੱਚ ਜਦੋਂ ਇਹ ਬੇਪਰਵਾਹ ਗੁਰੂ ਦਾ ਮੁਰੀਦ ਰੂਹ ਦੀ ਆਵਾਜ਼ ਨਾਲ ਗਾਉਂਦਾ।
ਇਹ ਪੰਛੀ ਇਕੱਲਾ ਏ, ਇਹਦੇ ਮਗਰ ਸ਼ਿਕਾਰੀ ਬਹੁਤੇ। ਇਹ ਪੰਛੀ ਇਕੱਲਾ ਏ, ਇਹਦੇ ਮਗਰ ਸ਼ਿਕਾਰੀ ਬਹੁਤੇ।
ਇਹ ਪੰਛੀ ਇਕੱਲਾ ਹੈ, ਇਹਦੇ ਮਗਰ ਸ਼ਿਕਾਰੀ ਬਹੁਤੇ। ਤਾਂ ਇਹ ਸਤਰਾਂ ਰੂਹਾਨੀਅਤ ਦੇ ਡੂੰਘੇ ਅਰਥਾਂ ਦੇ ਨਾਲ ਜਿਵੇਂ ਕੌਮ ਦੀ ਇੱਕ ਅੰਤਰੀਵ ਪੀੜ ਦੀ ਦੱਸ ਵੀ ਪਾਉਂਦੀਆਂ ਸਨ। ਮਹਾਨ ਸਿੱਖ ਵਿਦਵਾਨ ਸਰਦਾਰ ਕਪੂਰ ਸਿੰਘ ਵੱਲੋਂ ਉਸ ਕੌਮੀ ਨਾਇਕ ਦੇ ਸੰਬੰਧ ਵਿੱਚ ਕੁਝ ਨੌਜਵਾਨਾਂ ਨੂੰ ਕਹੇ ਗਏ ਇਹਨਾਂ ਬੋਲਾਂ, "ਓਏ ਮੁੰਡਿਓ, ਤੁਸੀਂ ਤਾਂ ਉਹਦੇ ਤੇ ਆਸਾਂ ਲਾਈ ਬੈਠੇ ਹੋ, ਪਰ ਉਹ ਹੈ ਤਾਂ ਇਕੱਲਾ ਹੀ ਐ, ਅਕਾਲੀਆਂ ਨੇ ਉਹਨੂੰ ਮਰਵਾ ਦੇਣਾ," ਦੇ ਵਿੱਚੋਂ ਵੀ ਇਸ ਕੌਮੀ ਪੀੜ ਦੀ ਵਿਆਖਿਆ ਹੀ ਹੁੰਦੀ ਹੈ, ਜਿਸ ਦੀ ਚੀਸ ਅੱਜ ਤੱਕ ਕੌਮ ਦੀਆਂ ਰਗਾਂ ਵਿੱਚ ਦੌੜਦੀ ਹੈ। ਇਹ ਚੀਸ ਉਦੋਂ ਹੋਰ ਵੱਧ ਜਾਂਦੀ ਹੈ ਜਦੋਂ ਵੀ ਸਿੱਖ ਕੌਮ ਤੇ ਕੋਈ ਤਾਜ਼ਾ ਹਮਲਾ ਹੁੰਦਾ ਹੈ ਤੇ ਜਦੋਂ ਜਦੋਂ ਪੀੜਤ ਸਿੱਖਾਂ ਨੂੰ ਸੰਤ ਜਰਨੈਲ ਸਿੰਘ ਦੀ ਘਾਟ ਮਹਿਸੂਸ ਹੁੰਦੀ ਹੈ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਸ਼ਹਾਦਤ ਸਿੱਖਾਂ ਦੇ ਕੌਮੀ ਆਜ਼ਾਦੀ ਦੇ ਸੰਘਰਸ਼ ਦਾ ਅਹਿਮ ਮੀਲ ਪੱਥਰ ਹੈ, ਪਰ ਇਸ ਦੇ ਬਾਵਜੂਦ ਹਰ ਸਿੱਖ ਨੂੰ ਇਸ ਅਣਖੀਲੇ ਸੰਤ ਦੇ ਵਿਛੋੜੇ ਦੀ ਟੀਸ ਬਹੁਤ ਤੜਫਾਉਂਦੀ ਹੈ। ਪੰਜਾਬ ਦੀ ਸਮੁੱਚੀ ਵਿਰਾਸਤ ਨੂੰ ਦਿਲੋਂ ਪਿਆਰ ਕਰਨ ਵਾਲਿਆਂ ਨੇ ਤਾਂ ਸੰਤਾਂ ਦੀ ਸ਼ਹੀਦੀ ਸਮੇਂ ਇਸ ਤਰ੍ਹਾਂ ਮਹਿਸੂਸ ਕੀਤਾ ਜਿਵੇਂ ਪੰਜਾਬ ਦੀ ਧਰਤੀ ਕੋਲੋਂ ਉਸ ਦਾ ਲੀਡਰ ਖੁੱਸ ਗਿਆ ਹੋਵੇ। ਪੱਛਮੀ ਪੰਜਾਬ ਦੇ ਪ੍ਰਸਿੱਧ ਸ਼ਾਇਰ ਅਫ਼ਜ਼ਲ ਅਹਿਸਨ ਰੰਧਾਵਾ ਨੇ ਸੰਤ ਜਰਨੈਲ ਸਿੰਘ ਦੀ ਸ਼ਹਾਦਤ ਸਮੇਂ ਜਿਵੇਂ ਪੰਜਾਬ ਦੀ ਧਰਤੀ ਦੇ ਧੁਰ ਅੰਦਰੋਂ ਉੱਠਦੇ ਹਉਕੇ ਤੇ ਵੈਣ ਸੁਣੇ, ਉਹਨਾਂ ਨੂੰ ਕਾਵਿ ਸਤਰਾਂ ਰਾਹੀਂ ਇਸ ਤਰ੍ਹਾਂ ਪ੍ਰਗਟ ਕੀਤਾ। ਮੇਰਾ ਸ਼ੇਰ ਬਹਾਦਰ ਸੂਰਮਾ, ਜਰਨੈਲਾਂ ਦਾ ਜਰਨੈਲ, ਉਸ ਮੌਤ ਵਿਆਹੀ ਹੱਸ ਕੇ, ਉਹਦੇ ਦਿਲ ਤੇ ਰਤਾ ਨਾ ਮੈਲ। ਪਰ ਕੋਈ ਨਾ ਉਹਨੂੰ ਬੌੜਿਆ, ਉਹਨੂੰ ਵੈਰੀਆਂ ਮਾਰਿਆ ਘੇਰ, ਉਂਜ ਡੱਕੇ ਰਹਿ ਗਏ ਘਰਾਂ ਵਿੱਚ ਮੇਰੇ ਲੱਖਾਂ ਪੁੱਤਰ ਸ਼ੇਰ। ਇਹ ਅਖੀਰਲੀਆਂ ਦੋ ਕਾਵਿ ਸਤਰਾਂ ਵਿੱਚ ਜਿਵੇਂ ਗੈਰਾਂ ਦੇ ਫੌਜੀ ਬੂਟਾਂ ਹੇਠ ਲਤਾੜੀ ਜਾ ਰਹੀ ਪੰਜਾਬ ਦੀ ਧਰਤੀ ਦੇ ਦਿਲ ਅੰਦਰਲੀ ਚੀਸ ਵਿੱਚੋਂ ਕੁਝ ਆਸ ਵੀ ਟਿਮਟਿਮਾਉਂਦੀ ਦਿਸਦੀ ਹੈ ਕਿ ਇਹਨਾਂ ਲੱਖਾਂ ਪੁੱਤਾਂ ਦੇ ਮੋਢਿਆਂ ਤੇ ਹੁਣ ਅਗਲੀ ਜ਼ਿੰਮੇਵਾਰੀ ਹੈ, ਉਹ ਇਹ ਨਿਭਾਉਣਗੇ। ਇਹ ਟਿਮਟਿਮਾਉਂਦੀ ਆਸ ਉਦੋਂ ਤੱਕ ਇਹਨਾਂ ਲੱਖੀਂ ਕੌਮੀ ਪੁੱਤਰਾਂ ਲਈ ਇੱਕ ਮਿਹਣਾ ਬਣ ਕੇ ਵਰਤਮਾਨ ਸਫ਼ਰ ਦੇ ਹਰ ਮੋੜ ਤੇ ਖਲੋਤੀ ਰਹੇਗੀ, ਜਦੋਂ ਤੱਕ ਇਹ ਲੱਖਾਂ ਸ਼ੇਰ ਇਕਮੁੱਠ ਹੋ ਕੇ ਪੰਜਾਬ ਦੀ ਪਾਵਨ ਧਰਤੀ ਤੇ ਫਿਰ ਤੋਂ ਸਿੱਖਾਂ ਦੇ ਵੱਖਰੇ ਤੇ ਸੁਤੰਤਰ ਕੌਮੀ ਘਰ ਦੀ ਸਥਾਪਨਾ ਨਹੀਂ ਕਰ ਦਿੰਦੇ।